ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਮਰਦੇ ਕਿਉਂ ਹਾਂ? ਕਿਉਂ ਹਰੇਕ ਜੀਵਤ ਪ੍ਰਾਣੀ ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ ਚਲਾ ਜਾਂਦਾ ਹੈ? ਇਹ ਸਵਾਲ ਜਿੰਨਾ ਗਹਿਰਾ ਹੈ, ਇਸ ਦਾ ਜਵਾਬ ਓਨਾ ਹੀ ਵਿਚਿੱਤਰ ਹੈ। ਅੱਜ ਅਸੀਂ ਮੌਤ ਦੇ ਇਸ ਰਹੱਸਮਈ ਚੱਕਰ ਨੂੰ ਵਿਗਿਆਨਿਕ ਤੇ ਅਧਿਆਤਮਿਕ ਦੋਵਾਂ ਪੱਖਾਂ ਤੋਂ ਜਾਣਾਂਗੇ। ਵਿਗਿਆਨ ਦੇ ਅਨੁਸਾਰ ਸਾਡਾ ਸਰੀਰ ਅਰਬਾਂ ਹੀ ਕੋਸ਼ਿਕਾਵਾਂ ਨਾਲ ਬਣਿਆ ਹੈ। ਹਰ ਦਿਨ ਇਹ ਕੋਸ਼ਿਕਾਵਾਂ ਟੁੱਟਦੀਆਂ ਤੇ ਨਵੀਆਂ ਬਣਦੀਆਂ ਰਹਿੰਦੀਆਂ ਹਨ। ਜਿਵੇਂ-ਜਿਵੇਂ ਸਾਡੀ ਉਮਰ ਵੱਧਦੀ ਹੈ, ਕੋਸ਼ਿਕਾਵਾਂ ਦੀ ਮੁਰੰਮਤ ਤੇ ਪੁਨਰ ਨਿਰਮਾਣ ਦੀ ਸਮਰੱਥਾ ਘੱਟ ਹੋਣ ਲੱਗਦੀ ਹੈ। ਸਾਡਾ ਸਰੀਰ ਨਵੀਆਂ ਕੋਸ਼ਿਕਾਵਾਂ ਦੇ ਨਿਰਮਾਣ ਵਿੱਚ ਅਸਮਰੱਥ ਹੋਣ ਲੱਗਦਾ ਹੈ। ਇਸੇ ਲਈ ਬੱਚੇ ਸਾਡੇ ਨਾਲੋਂ ਜ਼ਿਆਦਾ ਐਕਟਿਵ ਹੁੰਦੇ ਹਨ। DNA, ਜੋ ਸਾਡੇ ਸਰੀਰ ਲਈ ਇੱਕ ਬਲੂਪ੍ਰਿੰਟ ਹੈ, ਸਮੇਂ ਦੇ ਨਾਲ ਸ਼ਤੀਗ੍ਰਸਤ ਹੋਣ ਲੱਗਦਾ ਹੈ। ਜਾਣੀ ਕਿ ਸਾਡੇ ਸਰੀਰ ਵਿੱਚ ਬਿਮਾਰੀਆਂ ਆਦਿ ਨਾਲ ਲੜਨ ਦੀ ਜੋ ਸ਼ਮਤਾ ਹੁੰਦੀ ਹੈ, ਉਹ ਘਟਣ ਲੱਗਦੀ ਹੈ ਤੇ ਅਸੀਂ ਵੱਧਦੀ ਉਮਰ ਦੇ ਨਾਲ-ਨਾਲ ਬਿਮਾਰ ਰਹਿਣ ਲੱਗਦੇ ਹਾਂ ਤੇ ਅੰਤ ਸਾਨੂੰ ਮਰਨਾ ਪੈਂਦਾ ਹੈ। ਇਹ ਵੀ ਕੁਦਰਤ ਦਾ ਇੱਕ ਨਿਯਮ ਹੈ, ਜੋ ਕਿ ਕੁਦਰਤ ਦਾ ਸੰਤੁਲਨ ਬਣਾਈ ਰੱਖਣ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਜੇਕਰ ਕੋਈ ਨਹੀਂ ਮਰੇਗਾ ਤਾਂ ਇਸ ਸੰਸਾਰ ਦੀ ਆਬਾਦੀ ਬਹੁਤ ਜ਼ਿਆਦਾ ਵੱਧ ਜਾਵੇਗੀ ਤੇ ਨਵੇਂ ਜੀਵਨ ਲਈ ਜਗ੍ਹਾ ਹੀ ਨਹੀਂ ਬਚੇਗੀ। ਹੁਣ ਅਸੀਂ ਮੌਤ ਦੇ ਅਧਿਆਤਮਿਕ ਪੱਖ ਵੱਲ ਨਜ਼ਰ ਮਾਰਦੇ ਹਾਂ। ਅਧਿਆਤਮਿਕ ਨਜ਼ਰੀਏ ਤੋਂ ਮੌਤ ਕੇਵਲ ਸਰੀਰ ਦਾ ਅੰਤ ਹੈ। ਆਤਮਾ ਅਮਰ ਤੇ ਅਜਰ ਹੈ। ਅਸਲ ਵਿੱਚ ਜੋ ਜਨਮਿਆ ਹੈ, ਉਸ ਦੀ ਮੌਤ ਅਟੱਲ ਹੈ ਤੇ ਜੋ ਮਰ ਜਾਂਦਾ ਹੈ, ਉਸ ਦੀ ਆਤਮਾ ਦਾ ਪੁਨਰ ਜਨਮ ਵੀ ਜ਼ਰੂਰ ਹੁੰਦਾ ਹੈ। ਸਾਡਾ ਸਰੀਰ ਕੇਵਲ ਇੱਕ ਮਾਧਿਅਮ ਹੈ। ਅਸਲ ਵਿੱਚ ਤਾਂ ਆਤਮਾ ਦਾ ਉਦੇਸ਼ ਹੈ ਕਰਮਾਂ ਦਾ ਫਲ ਭੋਗਣਾ ਤੇ ਮੋਕਸ਼ ਵੱਲ ਵੱਧਦੇ ਜਾਣਾ। ਮੌਤ ਤੋਂ ਤਾਂ ਇੱਕ ਨਵੀਂ ਸ਼ੁਰੂਆਤ ਹੁੰਦੀ ਹੈ, ਜਿਵੇਂ ਹਰੇਕ ਰਾਤ ਤੋਂ ਬਾਅਦ ਨਵਾਂ ਦਿਨ ਚੜ੍ਹਦਾ ਹੈ। ਮੌਤ ਸਾਡੇ ਜੀਵਨ ਨੂੰ ਪ੍ਰੇਰਦੀ ਹੈ। ਜੇਕਰ ਸਾਨੂੰ ਮੌਤ ਦਾ ਡਰ ਨਾ ਹੋਵੇ ਤਾਂ ਇਸ ਜੀਵਨ ਦੀ ਵੀ ਅਸੀਂ ਕਦਰ ਨਹੀਂ ਕਰਾਂਗੇ। ਮੌਤ ਸਾਨੂੰ ਇਹੋ ਯਾਦ ਦਿਵਾਉਂਦੀ ਹੈ ਕਿ ਇਹ ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਬਰਬਾਦ ਨਾ ਕਰੋ। ਹਰ ਪਲ ਨੂੰ ਇਉਂ ਜੀਓ ਜਿਵੇਂ ਕਿ ਇਹ ਆਖਰੀ ਪਲ ਹੋਵੇ ਤੇ ਹਰ ਵੇਲੇ ਉਸ ਪਰਮਾਤਮਾ ਦੀ ਯਾਦ ਵਿੱਚ ਜੁੜੋ, ਤਾਂ ਜੋ ਸਾਨੂੰ ਵਾਰ-ਵਾਰ ਇਸ ਜੂਨਾਂ ਦੇ ਚੱਕਰ ਵਿੱਚ ਪੈਣਾ ਹੀ ਨਾ ਪਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਵੀ ਫੁਰਮਾਨ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕਹਿ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਗੁਰੂ ਸਾਹਿਬ ਵੀ ਦੱਸਦੇ ਹਨ ਕਿ ਜਿੰਨਾ ਸਮਾਂ ਤੈਨੂੰ ਅਕਾਲ ਪੁਰਖ ਵੱਲੋਂ ਇਸ ਦੁਨੀਆ ਵਿੱਚ ਰਹਿਣ ਲਈ ਸਵਾਸ ਮਿਲੇ ਹਨ, ਤੂੰ ਉਹਨਾਂ ਨੂੰ ਪੂਰਾ ਕਰਕੇ ਇਸ ਦੁਨੀਆ ਤੋਂ ਚਲੇ ਜਾਣਾ ਹੈ। ਇਸ ਕਰਕੇ ਆਪਣੇ ਇਹਨਾਂ ਸਵਾਸਾਂ ਨੂੰ, ਇਸ ਸਮੇਂ ਨੂੰ ਅਜਾਈਂ ਨਾ ਗੁਆਈਏ ਤੇ ਉਸ ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖੀਏ। ਮੌਤ ਤੋਂ ਡਰਨ ਦੀ ਬਜਾਏ ਆਪਣੀ ਜ਼ਿੰਦਗੀ ਦੇ ਹਰ ਪਲ ਨੂੰ ਐਸਾ ਬਣਾਓ ਕਿ ਮੌਤ ਦੇ ਸਮੇਂ ਸਾਨੂੰ ਕਿਸੇ ਚੀਜ਼ ਦਾ ਕੋਈ ਪਛਤਾਵਾ ਨਾ ਰਹਿ ਜਾਵੇ। ਜੋ ਸਮਾਂ ਸਾਡੇ ਕੋਲ ਹੈ, ਉਹੀ ਸਭ ਤੋਂ ਵੱਡਾ ਉਪਹਾਰ ਹੈ। ਪਿਛਲੇ ਬੀਤ ਚੁੱਕੇ ਸਮੇਂ ਬਾਰੇ ਜ਼ਿਆਦਾ ਨਾ ਸੋਚੋ, ਬਲਕਿ ਆਪਣੀਆਂ ਗਲਤੀਆਂ ਤੋਂ ਕੁਝ ਸਿੱਖ ਕੇ ਆਪਣੇ ਜੀਵਨ ਦਾ ਅੱਗੋਂ ਸੁਧਾਰ ਕਰੋ। ਆਪਣੇ।